ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਧਨੀ ਪਿੰਡ ਵਿਖੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ, ਗੁਰਦੁਆਰਾ ਸਿੰਘ ਸਭਾ ਤੋਂ ਪੰਜ ਪਿਆਰਿਆਂ ਦੀ ਯੋਗ ਅਗਵਾਈ ਹੇਠ ਫੁੱਲਾਂ ਨਾਲ ਸਜਾਈ ਸੁੰਦਰ ਪਾਲਕੀ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਨਗਰ ਕੀਰਤਨ ਸਜਾਇਆ ਗਿਆ ਤੇ ਪੂਰੇ ਪਿੰਡ ਦੀ ਪਰਿਕਰਮਾ ਕੀਤੀ ਗਈ। ਨਗਰ ਕੀਰਤਨ ਦੇ ਨਾਲ ਨਾਲ ਚੱਲ ਰਹੀਆਂ ਸੰਗਤਾਂ ਦੇ ਛਕਣ ਵਾਸਤੇ ਅਲੱਗ-ਅਲੱਗ ਪ੍ਰਕਾਰ ਦੇ ਲੰਗਰ ਲਗਾਏ ਗਏ। ਪਿੰਡ ਵਿੱਚ ਵੱਖ-ਵੱਖ ਥਾਂ ਤੇ ਪੜਾਅ ਵੀ ਲਗਾਏ ਗਏ। ਪਿੰਡ ਵਾਸੀਆਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ, ਸੈਕਟਰੀ, ਸਮੂਹ ਕਮੇਟੀ ਮੈਂਬਰ, ਗ੍ਰੰਥੀ ਸਾਹਿਬ ਹਾਜ਼ਰ ਸਨ। ਇਸ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ Doaba Hulchul channel ਦੀ ਟੀਮ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਕਮੇਟੀ ਮੈਂਬਰਾਂ ਨੇ ਹੋਰ ਕੀ ਦੱਸਿਆ, ਤੁਸੀਂ ਵੀ ਵੇਖੋ ਇਸ ਖਾਸ ਖਬਰ ਵਿੱਚ। ਧਨੀ ਪਿੰਡ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਾਨਕ ਲੇਵਾ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ, ਜਿੰਨੇ ਵੀ ਇਹ ਕੋਈ ਦੇਖਣ ਵਾਲੇ ਹੈਗੀ ਸਾਧ ਸੰਗਤ, ਮੈਂ ਉਹਨਾਂ ਨੂੰ ਬਾਬੇ ਨਾਨਕ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਅੱਜ ਸਾਡੇ ਧਨੀ ਪਿੰਡ, ਜ਼ਿਲ੍ਹਾ ਜਲੰਧਰ ਵਿਖੇ ਨਗਰ ਕੀਰਤਨ ਸੀ। ਕੱਲ੍ਹ ਨੂੰ ਸਾਡੇ ਭੋਗ ਪੈਣਾ ਹੈਗਾ ਤੇ ਅੱਜ ਨਗਰ ਕੀਰਤਨ ਸਾਰੇ ਹੀ ਸਾਡੇ ਨਗਰ ਨੇ ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਇੱਕ ਬੰਦੇ ਨੇ ਨਗਰ ਕੀਰਤਨ 'ਚ ਪੂਰਾ ਸਹਿਯੋਗ ਕੀਤਾ ਹੈ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਨਗਰ ਕੀਰਤਨ 'ਚ ਇੰਨਾ ਸਹਿਯੋਗ ਕੀਤਾ ਹੈ ਤੇ ਜਿਨ੍ਹਾਂ ਨੇ ਪੰਡਾਲ ਇੰਨੇ ਵਧੀਆ ਸਜਾਏ ਸੀ, ਲੰਗਰ, ਚਾਹ ਪਾਣੀ, ਪ੍ਰਸ਼ਾਦ ਇੰਨੇ ਵਧੀਆ ਚਲਾਏ ਸੀ। ਮੈਂ ਉਹ ਸਾਰੇ ਨਗਰ ਨਿਵਾਸੀਆਂ ਦਾ, ਜਿਹੜੇ ਸੇਵਾਦਾਰ ਸੀ, ਜਿਨ੍ਹਾਂ ਨੇ ਪੰਡਾਲ ਇੰਨੇ ਵਧੀਆ ਲਾਏ ਸੀ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਲੰਗਰ ਵੀ ਤਰ੍ਹਾਂ ਤਰ੍ਹਾਂ ਦੇ, ਕੋਈ ਚਾਹ ਪਕੌੜੇ ਚੱਲ ਰਿਹਾ ਸੀ, ਕਿਤੇ ਡਰਾਈ ਫਰੂਟ ਚੱਲ ਰਿਹਾ ਸੀ, ਕਿਤੇ ਬ੍ਰੈਡ ਪਕੌੜਾ ਚੱਲ ਰਿਹਾ ਸੀ, ਕਿਤੇ ਆਪਣਾ ਫਰੂਟ ਦਾ ਚੱਲ ਰਿਹਾ ਸੀ। ਮਤਲਬ ਬੜਾ ਧੰਨਵਾਦ ਹੈ ਮੈਂ ਸਾਰੇ ਨਗਰ ਦਾ। ਸਭ ਤੋਂ ਵੱਧ ਜ਼ਿਆਦਾ ਧੰਨਵਾਦ ਮੈਂ ਇਸ ਗੱਲ ਤੇ ਹਾਂ ਕਿ ਕੋਈ ਪਾਰਟੀਬਾਜ਼ੀ ਨਹੀਂ, ਸਾਰੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਨਗਰ ਨੇ ਪੂਰਾ ਸਹਿਯੋਗ ਕੀਤਾ ਔਰ ਰੌਣਕ ਪਹਿਲਾਂ ਇਦਾਂ ਹੀ ਕਦੇ ਨਹੀਂ ਦੇਖੀ ਜਿੰਨੀ ਅੱਜ ਨਗਰ ਕੀਰਤਨ ਤੇ ਰੌਣਕ ਸੀ। ਉਹ ਤੁਸੀਂ ਦੇਖ ਵੀ ਸਕਦੇ ਹੋ ਇਸ ਚੈਨਲ ਤੇ।
ਸਾਰੀ ਸੰਗਤ ਦਾ ਬਹੁਤ
ਸਾਰੀ ਸੰਗਤ ਦਾ ਹੀ, ਪੂਰੀ ਜਿਹੜੀ ਸੰਗਤ ਦਾ ਜਿਹਨੇ ਸਾਡਾ ਸਹਿਯੋਗ ਦਿੱਤਾ, ਸਾਰੀ ਸੰਗਤ ਨਾਲ ਰਹੀ। ਅਹ ਪਹਿਲਾਂ ਬੀਬੀਆਂ ਹੀ ਹੁੰਦੀਆਂ ਸੀ, ਇਸ ਵਾਰ ਆਦਮੀ ਬੜੇ ਰਹੇ ਸਾਡੇ ਨਾਲ, ਬੜਾ ਸਹਿਯੋਗ ਦਿੱਤਾ ਉਹਨਾਂ ਨੇ। ਤਾਂ ਅਸੀਂ ਸਾਰੀ ਸੰਗਤ ਦਾ, ਗੁਰਦੁਆਰੇ ਪ੍ਰਬੰਧਕ ਕਮੇਟੀ ਦਾ, ਪੂਰੇ ਐਨ ਆਰ I ਵੀਰਾਂ ਦਾ, ਸਾਰਿਆਂ ਦਾ ਸਹਿਯੋਗ, ਜਿਨ੍ਹਾਂ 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 ਨੇ ਵੀ ਭਾਵੇਂ ਇੱਕ ਤਿਲ ਫੁੱਲ ਦਾ ਸਹਿਯੋਗ ਦਿੱਤਾ, ਅਸੀਂ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹਾਂ। ਬਾਬਾ ਨਾਨਕ ਸਾਹਿਬ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ।